ਰਹਿਣ ਵਾਲਾ ਇੱਕ ਗੈਂਗਸਟਰ ਹੈ ਜਿਸ ਦੇ ਪੰਜਾਬ ਦੇ ਗੈਂਗਸਟਰ ਦੇ ਨਾਲ ਕਾਫੀ ਲਿੰਕ ਸੀਗੇ ਔਰ ਮਤੀ 249 ਇੱਕਠੂਆ ਪੁਲਿਸ ਸਟੇਸ਼ਨ ਜਿਹੜਾ ਜੰਮੂ ਕਸ਼ਮੀਰ ਤੋਂ ਪੈਂਦਾ ਉੱਥੇ ਇੱਕ ਸਾਡੇ ਪ੍ਰੋਵੀਜ਼ਨਰ ਸਬ ਇੰਸਪੈਕਟਰ ਜੰਮੂ ਕਸ਼ਮੀਰ ਦੇ ਸੀਗੇ ਉਹਨਾਂ ਨੂੰ ਫਾਇਰਿੰਗ ਕਰਕੇ ਇਹਨੇ ਮਰਡਰ ਕੀਤਾ ਸੀ ਸ਼ਹੀਦ ਕੀਤਾ ਸੀਗਾ ਉਸ ਤੋਂ ਬਾਅਦ ਇਹ ਕੰਟੀਨਿਊਸਲੀ ਪੰਜਾਬ ਦੇ ਵਿੱਚ ਰਹਿ ਕੇ ਇੱਥੇ ਠਹਿਰਾ ਲੈ ਰਿਹਾ ਸੀਗਾ ਜੋ ਅਸੀਂ ਕੰਟੀਨਿਊਸਲੀ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਔਰ ਜੰਮੂ ਪੁਲਿਸ ਦੇ ਨਾਲ ਟਾਈਪ ਸੀਗੇ ਜੋ ਕਾਫੀ ਮਿਹਨਤ ਤੋਂ ਬਾਅਦ ਅੱਜ ਜਦੋਂ ਇਹ ਇਨਫੋਰਮੇਸ਼ਨ ਆਈ ਵੀ ਇਹ ਮਮੰਦਪੁਰ ਪਿੰਡ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਰਹਿ ਰਿਹਾ ਸੀ ਤੇ ਅਸੀਂ ਇੱਥੇ ਆ ਕੇ ਜਦੋਂ ਵੈਰੀਫਾਈ ਕੀਤਾ ਔਰ ਜਦੋਂ ਘਰ ਨੂੰ ਘੇਰਾ ਪਾਇਆ ਤਾਂ ਇਸ ਨੂੰ ਪਤਾ ਲੱਗ ਗਿਆ ਗੱਡੀਆਂ ਦੇਖ ਲਈਆਂ ਔਰ ਇਹਨੇ ਅੰਦਰੋਂ ਫਾਇਰ ਕੀਤੇ ਚਾਰ ਫਾਇਰ ਕੀਤੇ ਜੋ ਇਹਨੂੰ ਸਾਡੀ ਟੀਮ ਦੇ ਇੰਚਾਰਜ ਉਹਨਾਂ ਨੇ ਇਹਨਾਂ ਨੂੰ ਪੇਸ਼ ਹੋਣ ਲਈ ਕਿਹਾ ਸਰੈਂਡਰ ਕਰਨ ਲਈ ਕਿਹਾ ਪਰ ਇਹ ਫਾਇਰਿੰਗ ਕਰਦਾ ਰਿਹਾ ਜੋ ਇਹਨਾਂ ਨੇ ਸੈਲਫ ਹਫਾਜ਼ਤ ਲਈ ਜਦੋਂ ਕੋਈ ਫਾਇਰ ਕੀਤੇ ਤੇ ਇਹ ਜ਼ਖਮੀ ਹੋ ਗਿਆ ਔਰ ਉਸ ਤੋਂ ਬਾਅਦ ਇਹਨੂੰ ਕਾਬੂ ਕੀਤਾ ਗਿਆ ਜਿਹਦੇ ਕੋਲੋਂ ਦੋ ਪਿਸਟਲ ਜਿਹੜੇ ਆ ਉਬਰੰਦ ਹੋਏ ਆ ਫਿਲਹਾਲ ਉਹਨਾਂ ਸੀ ਟ੍ਰੀਟਮੈਂਟ ਲਈ ਹਸਪੀਟਲ ਭੇਜ ਦਿੱਤਾ ਆ ਇਸ ਦੇ ਉੱਤੇ ਪੁਰਾਣੇ ਦੋ ਕੇਸ ਰਜਿਸਟਰ ਨੇ ਇੱਕ ਮਰਡਰ ਕੇਸ 93 ਨੰਬਰ ਦਾ ਜੰਮੂ ਕਸ਼ਮੀਰ ਇੱਕ 104 ਨੰਬਰ ਹੈ ਉਹ ਵੀ ਕਿਸ਼ੂਆ ਫਲੇਟ ਸਟੇਸ਼ਨ ਦਾ ਜੰਮੂ ਕਸ਼ਮੀਰ ਔਰ ਦੋ ਕੇਸ ਇਸ ਤੇ ਪੰਜਾਬ ਦੇ ਵਿੱਚ ਵਾਂਟਡ ਹੈ ਕੰਟੀਨਿਊਸਲੀ ਇਹ ਪੰਜਾਬ ਦੇ ਗੈਂਗਸਟਰਾਂ ਦੇ ਨਾਲ ਇੰਟੈਕ ਸੀਗਾ ਜਿਸ ਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਅਗਲੇ ਤੋਂ ਫੇਸ ਕਰ। ਅੱਛਾ ਜੀ ਕਿੱਥੇ ਰਹਿ ਰਿਹਾ ਸੀ ਇਹਦਾ ਨਾਲ ਕੀ ਸਬੰਧ ਸੀ ਇਹ ਲੜਕਾ ਜਿਹੜਾ ਰਮਾਨੀਆ ਰਹਿੰਦਾ ਆ ਇਹਨਾਂ ਦੇ ਲੜਕੇ ਦੇ ਫਾਦਰ ਦਾ ਆਪਰੇਸ਼ਨ ਹੋਣਾ ਸੀਗਾ। ਉਹਨਾਂ ਨੇ ਇਹਨੂੰ ਇਹ ਕਹਿ ਕੇ ਭੇਜਿਆ ਸੀ ਵੀ ਇਹ ਤੁਹਾਡਾ ਖਿਆਲ ਰੱਖੇਗਾ। ਉਹ ਬਾਕੀ ਅਸੀਂ ਸਾਰਾ ਜਿਹੜਾ ਇਹਨਾਂ ਦਾ ਮੋਬਾਈਲ ਤੋਂ ਐਨਲਾਈਜ਼ ਕਰ ਰਹੇ ਹਾਂ। ਉਹਨੂੰ ਅਸੀਂ ਨਾਲ ਇੱਥੇ ਕੋਈ ਵਾਰਦਾਤ ਕਰਨ ਦੀ ਇੱਥੇ ਪਹੁੰਚ ਨਹੀਂ ਕਿ ਕੋਈ ਇਹ ਅਸੀਂ ਸਾਰਾ ਹਜੇ ਵੈਰੀਫਾਈ ਕਰ ਰਹੇ ਹਾਂ ਪਰ ਸਾਨੂੰ ਜਿੱਥੋਂ ਤੱਕ ਇਨਫੋਰਮੇਸ਼ਨ ਸੀ ਉਹ ਇਹੋ ਹੀ ਸੀ ਕਿ ਪਿਛਲੇ 10 ਦਿਨ ਤੋਂ ਇੱਥੇ ਲੁਕਿਆ ਹੋਇਆ ਹੈ। ਜੀ ਇਹ ਕਿੰਨੇ ਫਾਇਰ ਹੋਏ ਆ ਇਹ ਇਹ ਚਾਰ ਫਾਇਰ ਉਹਨਾਂ ਨੇ ਕੀਤੇ ਆ ਚਾਰ ਫਾਇਰ ਹੀ ਅੱਗੂ ਪੁਲਿਸ ਨੇ ਕੀਤੇ ਆ ਜੋ ਉਹਦੇ ਕਿੰਨੇ ਲੱਗੇ ਆ ਅਸੀਂ ਹੁਣ ਹੌਸਪੀਟਲ ਵਿੱਚ ਲਾਜ਼ਮ ਠੀਕ ਆ ਸਰ ਜੀ ਲਾਜ਼ਮ ਠੀਕ ਅੱਛਾ ਉਸ ਦੀ ਬੁਲਟ ਪ੍ਰੂਫ ਜੈਕਟਾਂ ਪਹਿਨੀਆਂ ਹੋਈਆਂ ਸੀ ਪਰ ਬਿਲਕੁਲ ਠੀਕ ਐ ਸਰ ਇਹ ਆਪਣਾ ਕੱਲਾ ਹੀ ਸੀ ਕਾਰ ਦੇ ਵਿੱਚ ਹੋਰ ਵੀ ਇਹਦੇ ਨਾਲ ਸੀ ਇਹਦੇ ਨਾਲ ਜਿਹੜਾ ਲੜਕੇ ਨੇ ਇਹਨੂੰ ਟਰਾਇਆ ਸੀ ਉਹਦੇ ਪੇਰੈਂਟ ਸੀਗੇ ਜਿਨ੍ਹਾਂ ਦਾ ਆਪਰੇਸ਼ਨ ਹੋਇਆ ਸੀਗਾ ਔਰ ਇਹ ਲੜਕਾ ਸੀ ਕਿੱਥੇ ਜਾਣਾ ਸੀ क्या लगता है पंजाब में इलेक्शन है तो उसके लिए में आया था ये हो सकता है लेकिन हम वेरीफाई कर रहे हैं इस तरह की जो पुष्टि है मैं नहीं करता लेकिन वेरीफाई करेंगे के के जम्मू में उनका केस रजिस्टर है इसीलिए हम जम्मू कश्मीर पुलिस के साथ यहाँ पे सारा कंटिन्यूसली ऑपरेशन कर रहे थे और जो हमारे पंजाब के गैंग के अभी क्वेश्चनिंग की है हमारी एक टीम और बैठी उन्होंने सोनू खत्री गैंग है उसके साथ ये यह यहाँ पे लिंक्ड है और सोनू खत्री इसी को यहाँ पे ठहरने के लिए जगह